ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਲੁਜ ਦਰਿਆ ਦਾ ਧੁੱਸੀ ਬੰਨ੍ਹ, ਪਿੰਡ ਜਾਣੀਆਂ ਚਾਹਲ, ਨੇੜੇ ਲੋਹੀਆਂ, ਜ਼ਿਲ੍ਹਾ ਜਲੰਧਰ। ਸਾਲ ਵੀਹ ਸੌ ਉੱਨੀ ਵਿੱਚ ਇਹ ਜੋ ਬੰਨ੍ਹ ਟੁੱਟ ਗਿਆ ਸੀ ਜੀ। ਲਗਾਤਾਰ ਸੰਗਤਾਂ ਦੇ ਸਹਿਯੋਗ ਨਾਲ ਬੰਨ੍ਹ ਬੰਨੇ ਗਏ, ਉਸ ਤੋਂ ਬਾਅਦ ਮਿੱਟੀ ਪਾਈ ਗਈ। ਇਹ ਲਗਾਤਾਰ ਜੋ ਬੰਨਾਂ ਤੇ ਕਾਰ ਸੇਵਾ ਦੇ ਕਾਰਜ ਚੱਲ ਰਿਹਾ ਜੀ। ਅੱਜ ਇਹ ਜੋ ਬੰਨ੍ਹ ਨੂੰ ਬਚਾਉਣ ਲਈ ਇਹ ਬੰਨ੍ਹ ਦੇ ਉੱਤੇ ਜੋ ਛਾਂ ਵਾਲੇ ਬੂਟੇ ਲਾਏ ਜਾ ਰਹੇ ਜੀ। ਸੰਤ ਬਲਵੀਰ ਸਿੰਘ ਸੀਚੇਵਾਲ ਦੀ ਅਗਵਾਈ ਵਿੱਚ ਇਹ ਜੋ ਸੀਚੇਵਾਲ ਨਰਸਰੀ ਵਿੱਚੋਂ ਜੋ ਬੂਟੇ ਤਿਆਰ ਕਰਕੇ, ਲਗਭਗ ਇਹ ਕੋਈ ਚਾਰ ਪੰਜ ਸਾਲ ਦੇ ਬੂਟੇ ਆ ਜੀ। ਦਸ ਤੋਂ ਬਾਰਾਂ ਫੁੱਟ ਇਹਦੀ ਹਾਈਟ ਆ ਜੀ। ਇਹ ਲਗਾਤਾਰ ਵੀਹ ਪੱਚੀ ਦਿਨਾਂ ਤੋਂ ਜੋ ਬੂਟੇ ਲਾਉਣ ਦੀ ਮੁਹਿੰਮ ਚੱਲ ਰਹੀ ਹੈ ਜੀ। ਸਾਨੂੰ ਸਾਰਿਆਂ ਨੂੰ ਇੱਕ ਇੱਕ ਦੋ ਦੋ ਬੂਟੇ, ਜਿੰਨੇ ਵੀ ਜਗ੍ਹਾ ਵਾ, ਜਿੰਨਿਆਂ ਨੂੰ ਅਸੀਂ ਪਾਣੀ ਪਾ ਸਕਦੇ ਆ, ਸਾਨੂੰ ਲਾਉਣੇ ਚਾਹੀਦੇ ਆ ਜੀ।